ਤਾਂ ਇਸ ਕਰਕੇ ਕਿਉਂਕਿ ਆਲੇ ਦੁਆਲੇ ਸਮੁੰਦਰ ਸੀਗਾ, ਤਾਂ ਉਹ ਜਗ੍ਹਾ ਦਾ ਨਾਂ ਪੈ ਗਿਆ ਕਾਲੇ ਪਾਣੀ, ਕਿ ਜਿਹੜਾ ਬੰਦਾ ਉੱਥੇ ਜਾਂਦਾ ਸੀ ਉਹਨਾਂ ਨੂੰ ਉਮਰ ਸਜ਼ਾਵਾਂ ਜਾਂ ਫਾਂਸੀ ਸਜ਼ਾ ਹੁੰਦੀ ਸੀਗੀ। ਕੋਈ ਵਿਰਲਾ ਹੀ ਜਿਹੜਾ ਵਾਪਸ ਮੁੜਦਾ ਸੀਗਾ।
ਦੇਸ਼ ਦੀ ਆਜ਼ਾਦੀ ਵਿੱਚ ਸਿੱਖਾਂ ਦਾ ਵੱਡਾ ਰੋਲ ਹੈ। ਦੁਨੀਆ ਦੇ ਵਿੱਚ ਹੁਣ ਸਿੱਖ ਜਿਸ ਵੀ ਮੁਲਕ ਦੇ ਵਿੱਚ ਵਸ ਰਹੇ ਨੇ, ਇੱਕ ਵੱਡਾ ਮਾਣ ਹੈ ਕਿ ਹਿੰਦੁਸਤਾਨ ਦੀ ਆਜ਼ਾਦੀ ਦੇ ਵਿੱਚ ਪੰਜਾਬੀਆਂ ਨੇ ਵੱਡੇ ਪੱਧਰ ਉੱਤੇ ਘਾਲਣਾ ਘਾਲੀ। ਅਜਿਹੀ ਜਿਹੜੀ ਹੈ ਆਜ਼ਾਦੀ ਦੀ ਦੌੜ ਦੇ ਵਿੱਚ, ਆਜ਼ਾਦੀ ਦੀ ਰੇਸ ਦੇ ਵਿੱਚ ਇੱਕ ਵੱਡਾ ਨਾਂ ਰਿਹਾ ਹੈ Dr Diwan Singh Kalepani ਦਾ। ਕਹਿਣ ਦਾ ਭਾਵ ਕਿ Andaman Nicobar ਜਿਹੜਾ ਦੀਪ ਸਮੂਹ, ਉਹਨਾਂ ਦਾ ਜਿਹੜਾ ਆਜ਼ਾਦੀ ਨੂੰ ਲੈ ਕੇ ਕਰਮ ਧਰਮ ਭੂਮੀ ਵਜੋਂ ਵੀ ਜਾਣਿਆ ਗਿਆ। ਤੇ ਇਸ ਐਪੀਸੋਡ ਦੇ ਵਿੱਚ ਜਿੱਥੇ Dr Diwan Singh Kalepani ਦੀ ਦੇਸ਼ ਕੌਮ ਲਈ, ਪੰਥ ਲਈ ਜਿਹੜੀ ਸ਼ਹਾਦਤ, ਜਿੱਥੇ ਉਹਦੇ ਉੱਤੇ ਚਰਚਾ ਕਰਾਂਗੇ, ਨਾਲ ਚਰਚਾ ਕਰਾਂਗੇ Andaman Nicobar ਦੀਪ ਸਮੂਹ ਦੇ ਇਰਦ ਗਿਰਦ ਜਿਹੜਾ ਪੰਜਾਬੀਆਂ ਦਾ ਵਸੇਬਾ, ਖਾਸ ਕਰਕੇ ਸਿੱਖਾਂ ਦਾ, ਉਹਦੇ ਵਿੱਚ ਜਿਹੜਾ ਵਸੇਬਾ ਵੱਡੇ ਪੱਧਰ ਉੱਤੇ ਰਿਹਾ Dr Diwan Singh Kalepani ਦਾ। ਖੈਰ, ਇਸ ਸਾਰੀ ਚਰਚਾ ਲਈ ਸਾਡੇ ਨਾਲ ਜੁੜੇ ਨੇ ਇਤਿਹਾਸਕਾਰ ਜਗਜੀਤ ਸਿੰਘ ਗਣੇਸ਼ਪੁਰ ਸਾਹਿਬ। ਸੋ ਸਭ ਤੋਂ ਪਹਿਲਾਂ ਗਣੇਸ਼ਪੁਰ ਸਾਹਿਬ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome.
ਹਾਂਜੀ, ਸਾਰੇ e-Mission ਦੇਖਣ ਵਾਲੇ ਸਰੋਤਿਆਂ ਨੂੰ ਮੋਹ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ ਜੀ।
ਗਣੇਸ਼ਪੁਰ ਸਾਹਿਬ, ਜ਼ਿਕਰ ਕਰ ਰਹੇ ਸੀ Dr Diwan Singh Kalepani ਦਾ, ਉਹਨਾਂ ਦੀ ਇੱਕ ਸ਼ਹਾਦਤ ਦੇਸ਼ ਲਈ, ਪੰਥ ਲਈ ਇੱਕ ਵੱਡਾ ਮਕਾਮ ਆਪਾਂ ਮੰਨਿਆ ਜਾ ਸਕਦਾ। ਖੈਰ, ਕਾਲੇ ਪਾਣੀ ਦਾ ਇਸ ਹਿੰਦੁਸਤਾਨ ਦੀ ਆਜ਼ਾਦੀ ਦੀ ਲਹਿਰ ਦੇ ਵਿੱਚ ਇੱਕ ਵੱਡਾ ਜ਼ਿਕਰ ਵੀ ਆਉਂਦਾ ਹੈ Port Blair ਦਾ। ਇਹਦੇ ਇਰਦ ਗਿਰਦ ਬਹੁਤ ਕੁਛ ਹੈ, ਜਿੱਥੋਂ ਦੇਸ਼ ਦੀ ਆਜ਼ਾਦੀ ਦੇ ਵਿੱਚ ਜਿਹੜੀਆਂ ਸਮੁੰਦਰੀ ਲਹਿਰਾਂ ਦੇ ਨਾਲ ਦੇਸ਼ ਦੀ ਆਜ਼ਾਦੀ ਦੀਆਂ ਲਹਿਰਾਂ ਟਕਰਾਉਂਦੀਆਂ ਰਹੀਆਂ। ਗਣੇਸ਼ਪੁਰ ਸਾਹਿਬ, ਤੁਸੀਂ ਖੁਦ ਪਿਛਲੇ ਸਾਲ ਕਹਿਣ ਦਾ ਭਾਵ ਕਿ Port Blair ਵੀ ਜਾ ਕੇ ਆਏ, ਇਸ ਸਾਰੇ ਮਾਮਲੇ ਨੂੰ ਤੁਸੀਂ ਵੱਡੇ ਪੱਧਰ ਉੱਤੇ ਜਾਣਦੇ ਵੀ ਹੋ ਤੇ ਇਹਦੇ ਉੱਤੇ ਤੁਹਾਡੀ ਵੱਡੇ ਪੱਧਰ ਉੱਤੇ ਖੋਜ ਵੀ ਹੈ। Dr Diwan Singh Kalepani ਦੀ ਜਿਹੜੀ ਹੈ ਸ਼ਹਾਦਤ, ਕੀ ਆਪਾਂ ਮੰਨ ਸਕਦੇ ਹਾਂ ਕਿ ਹੁਣ ਉਸ ਮਹੱਤਤਾ ਨਾਲ ਹੀ ਸਾਡਾ ਦੇਸ਼ ਇਸ ਸ਼ਹਾਦਤ ਨੂੰ ਯਾਦ ਕਰ ਰਿਹਾ? ਕਿਉਂਕਿ ਅੱਜ ਆਜ਼ਾਦੀ ਦਿਹਾੜਾ ਵੀ ਹੈ, ਭਾਵੇਂ ਕਿ ਪੰਜਾਬ ਦੀ ਵੰਡ ਹੁੰਦੀ ਹੈ ਇੱਕ ਦਿਨ ਪਹਿਲਾਂ, ਇੱਕ ਵੱਡਾ ਦਰਦ ਪੰਜਾਬ ਨੇ ਹੰਢਾਇਆ, ਪਰ ਆਜ਼ਾਦੀ ਦੀ ਲਹਿਰ ਦੇ ਵਿੱਚ ਵੀ ਇਹ ਕਹਿ ਲਈਏ ਕਿ ਸਿੱਖਾਂ ਨੇ ਆਪਣੀ ਕਮਾਲ ਕਰ ਵਿਖਾਈ, ਜਾਨਾਂ ਵਾਰੀਆਂ। Dr Diwan Singh Kalepani ਦੀ ਸ਼ਹਾਦਤ ਤੋਂ ਜੇਕਰ ਆਪਾਂ ਅੱਜ ਦਾ ਇਹ ਸਿਲਸਿਲਾ, ਇਹ ਅਧਿਆਏ ਆਰੰਭੀਏ ਤਾਂ ਕਿਵੇਂ ਸ਼ੁਰੂ ਕਰ ਸਕਦੇ ਹਾਂ?
ਹਾਂਜੀ, ਸਭ ਤੋਂ ਪਹਿਲਾਂ ਮੈਂ ਕੁਝ ਆਪਣੇ ਦਰਸ਼ਕਾਂ ਨੂੰ ਸਾਂਝ ਪਾਉਣੀ ਚਾਹਾਂਗਾ ਜਿਹੜੀ ਕਾਲੇ ਪਾਣੀ ਸ਼ਬਦ, ਕਿਉਂਕਿ ਕਈ ਜਦੋਂ ਸੁਣਦੇ ਆ ਨਾ ਕਾਲੇ ਪਾਣੀ ਦਾ ਨਾਮ ਤਾਂ ਉਹਨਾਂ ਨੂੰ ਲੱਗਦਾ ਸ਼ਾਇਦ ਇਹ ਜਿਹੜੇ ਸਮੁੰਦਰ ਆ ਉਹਦਾ ਪਾਣੀ ਕਾਲਾ ਆ। ਅਸਲ ਵਿੱਚ ਇਹਦਾ ਨਾਮ ਪਿਆ ਕਾਲੇ ਪਾਣੀ ਦਾ, ਜਿੱਦਾਂ ਆਪਾਂ ਕਾਲ ਪਲੱਸ ਪਾਣੀ ਦੋ ਸ਼ਬਦਾਂ ਦੇ ਮੇਲ ਤੋਂ ਬਣਿਆ। ਕਾਲ ਦਾ ਮਤਲਬ ਆਪਾਂ ਸਮਝਦੇ ਹਾਂ ਮੌਤ, ਯਾਨੀ ਕਿ ਜਦੋਂ ਅੰਗਰੇਜ਼ਾਂ ਨੇ ਆਪਣੀ ਜਿਹੜੀ ਦੰਡ ਵਿਵਸਥਾ ਸੀ ਕਿ ਜਾਣੀ ਕਿ ਜਿਹੜੇ ਸਾਡੇ ਸੁਤੰਤਰਤਾ ਸੈਨਾਨੀ ਸੀਗੇ ਉਹਨਾਂ ਨੂੰ ਸਜ਼ਾ ਦੇਣੀ ਹੁੰਦੀ ਸੀਗੀ, ਤਾਂ ਉਹਨਾਂ ਨੇ ਅਜਿਹੀ ਜਗ੍ਹਾ ਚੁਣੀ ਜਿਹੜੀ ਸਾਡੀ ਮੇਨਲੈਂਡ ਤੋਂ ਦੂਰ ਹੋਵੇ।
ਉਹਨਾਂ ਨੇ ਵੀ Andaman Nicobar ਦੇ ਟਾਪੂਆਂ ਨੂੰ ਚੁਣਿਆ। ਉਹਦੇ ਵਿੱਚ ਚੱਠਮ ਟਾਪੂ ਦੇ ਉੱਤੇ ਪਹਿਲਾਂ ਉਹ ਸਜ਼ਾ ਦਿੰਦੇ ਸੀਗੇ, ਜਿਹੜੇ ਆਪਣੇ ਸਾਡੇ ਸੁਤੰਤਰਤਾ ਸੈਨਾਨੀ ਭੇਜ ਦਿੰਦੇ ਸੀਗੇ, ਉਹਨਾਂ ਤੋਂ ਕੰਮ ਕਰਾਇਆ ਜਾਂਦਾ ਸੀਗਾ। ਤੇ ਫਿਰ ਉਹਨੇ ਇਹਦਾ ਜਿਹੜਾ ਬਦਲ ਕੇ ਜਿਹੜਾ 1896 ਦੇ ਵਿੱਚ ਸੈਲੂਲਰ ਜੇਲ੍ਹ ਬਣਾਈ ਪੋਰਟ ਬਲੇਅਰ ਦੇ ਵਿੱਚ। ਤੇ ਉਸ ਜੇਲ੍ਹ ਦੇ ਵਿੱਚ ਜਿਹੜਾ ਮਨੁੱਖੀ ਤਸ਼ੱਦਦ ਕੀਤਾ ਜਾਂਦਾ ਸੀਗਾ ਸਾਡੇ ਸੁਤੰਤਰਤਾ ਸੈਨਾਨੀਆਂ ਦੇ ਉੱਤੇ, ਤਾਂ ਇਸ ਕਰਕੇ ਕਿਉਂਕਿ ਆਲੇ ਦੁਆਲੇ ਸਮੁੰਦਰ ਸੀਗਾ, ਤਾਂ ਉਹ ਜਗ੍ਹਾ ਦਾ ਨਾਂ ਪੈ ਗਿਆ ਕਾਲੇ ਪਾਣੀ, ਕਿ ਜਿਹੜਾ ਬੰਦਾ ਉੱਥੇ ਜਾਂਦਾ ਸੀ ਉਹਨਾਂ ਨੂੰ ਉਮਰ ਸਜ਼ਾਵਾਂ ਜਾਂ ਫਾਂਸੀ ਸਜ਼ਾ ਹੁੰਦੀ ਸੀਗੀ, ਕੋਈ ਵਿਰਲਾ ਹੀ ਜਿਹੜਾ ਵਾਪਸ ਮੁੜਦਾ ਸੀਗਾ, ਜਾਂ ਉਹਨੂੰ ਕਹਿ ਸਕਦੇ ਮੌਤ ਦਾ ਸਥਾਨ। ਇਸ ਕਰਕੇ ਇਹਦਾ ਨਾਂ ਕਾਲੇ ਪਾਣੀਆਂ ਦੀ ਧਰਤੀ ਪਿਆ। ਤੇ ਸੈਲੂਲਰ ਜੇਲ੍ਹ ਸੀਗੀ, ਉਹਦੀ ਜਿਹੜੀ ਅੰਗਰੇਜ਼ਾਂ ਨੇ ਬੜੀ ਇੱਕ ਜਿਹੜੀ ਕਹਿ ਲਓ ਕੂਟਨੀਤੀ ਕਰਕੇ ਜਾਂ ਵਿਲੱਖਣ ਕਰਕੇ ਇਸ ਤਰੀਕੇ ਨਾਲ ਬਣਾਈ ਹੋਈ ਸੀ ਕਿ ਉਹ 3 ਮੰਜ਼ਲਾ ਜਿਹੜੀ ਉਹ ਜੇਲ੍ਹ ਆ ਸੀਗੀ, ਯਾਨੀ ਕਿ ਜੇਲ੍ਹ ਹੁਣ ਤਾਂ ਉਹਦੇ 3-7 ਵਿੰਗ ਸੀਗੇ, ਹੁਣ ਇਸ ਵੇਲੇ ਮੌਜੂਦਾ 3 ਵਿੰਗ ਹੀ ਰਹਿ ਗਏ ਆ। ਬਾਕੀ ਜਿਹੜੇ ਵਿੰਗ ਸੀਗੇ ਉਹ ਇੱਕ ਹਸਪਤਾਲ ਬਣਾ ਦਿੱਤਾ ਗਿਆ ਆ ਉਹਦੇ ਉੱਤੇ, ਜਾਂ ਬਾਕੀ ਜਦੋਂ ਦੂਜਾ ਵਿਸ਼ਵ ਯੁੱਧ ਲੱਗਿਆ, ਜਾਪਾਨੀਆਂ ਨੇ ਹਮਲਾ ਕੀਤਾ, ਤਾਂ ਉਹਨੇ ਉਹ ਜਿਹੜੇ ਨਸ਼ਟ ਹੋ ਗਏ ਸੀਗੇ, ਉਹਨੇ ਆਪਣੇ ਬੰਕਰ ਬਣਾ ਲਏ ਸੀਗੇ, ਉਹਨਾਂ ਦਾ ਜਿਹੜਾ ਸਮਾਨ ਦੇ ਉੱਤੋਂ ਜਿਹੜਾ ਢਾਹ ਢੇਰੀ ਹੋਇਆ ਸੀਗਾ ਮਲਬਾ। ਤੇ ਉਹਦੇ ਵਿੱਚ 7 ਵਿੰਗ ਸੀਗੇ, 3 ਮੰਜ਼ਲਾ ਉਹ ਜਿਹੜੀ ਇਹ ਜੇਲ੍ਹ ਦੀਆਂ ਮੰਜ਼ਲਾਂ ਸੀਗੀਆਂ, ਤੇ ਉਹਦੇ ਵਿੱਚ ਸੈਂਟਰ ਵਿੱਚ ਉਹਨੇ ਇੱਕ ਕਲੌਕ ਟਾਵਰ ਰੱਖਿਆ ਸੀਗਾ ਜਿੱਥੋਂ ਨਿਗਰਾਨੀ ਰੱਖੀ ਜਾਂਦੀ ਸੀਗੀ। ਤੇ ਉਹਨੇ ਜਿਹੜੀ 7 ਜਿਹੜੇ ਵਿੰਗ ਵੀ ਸੀਗੇ ਉਹ ਇਸ ਤਰ੍ਹਾਂ ਰੱਖੇ ਹੋਏ ਸੀਗੇ ਕਿ ਜਿਹੜਾ ਇੱਕ ਵਿੰਗ ਸੀਗਾ ਦੂਜੇ ਵਿੰਗ ਨਾਲ ਪਿੱਠ ਲੱਗਦੀ ਸੀਗੀ, ਯਾਨੀ ਕਿ ਕੈਦੀ ਦਾ ਸੰਪਰਕ ਹੀ ਨਹੀਂ ਹੁੰਦਾ ਸੀਗਾ ਦੂਜੇ ਨਾਲ। ਤੇ 693 ਸੈੱਲ ਸੀਗੇ, ਤਾਂ ਉਹਨੂੰ ਸੈਲੂਲਰ ਜੇਲ੍ਹ ਕਹਿੰਦੇ ਸੀਗੇ। ਉਹਦੇ ਵਿੱਚ 13.5 ਫੁੱਟ ਗੁਣਾ 7 ਦੀ ਜਿਹੜੀ ਲੰਬਾਈ ਦੀ ਉਹ ਜੇਲ੍ਹ ਹੁੰਦੀ ਸੀਗੀ। ਤੇ ਉਹਦੇ ਵਿੱਚ ਸਾਡੇ ਜਿਹੜੇ ਸੁਤੰਤਰਤਾ ਸੈਨਾਨੀ ਸੀਗੇ ਉਹਨਾਂ ਨੂੰ ਬੜਾ ਮਨੁੱਖੀ ਤਸ਼ੱਦਦ ਢਾਇਆ ਜਾਂਦਾ ਸੀ ਉਹਨਾਂ ਦੇ ਉੱਤੇ, ਤੇ ਉਹਨਾਂ ਤੋਂ ਸਖਤ ਜਿਹੜੀ ਮਿਹਨਤ ਕਰਾਈ ਜਾਂਦੀ ਸੀ। ਜੇ ਉਹ ਸਰੀਰਕ ਤੌਰ ਤੇ ਕਈ ਵਾਰੀ ਨਹੀਂ ਜਿਹੜਾ ਕੋਟਾ ਇੱਦਾਂ ਦੇ ਦਿੰਦਾ, ਉਹ ਨਾਰੀਅਲ ਕੋਹਲੂ ਵਾਂਗੂ ਪੀਸਣਾ ਜਾਂ ਸਰ੍ਹੋਂ ਦਾ ਤੇਲ, ਤਾਂ ਉਹਨਾਂ ਤੇ ਕੋੜੇ ਮਾਰੇ ਜਾਂਦੇ ਸੀਗੇ। ਤੇ ਜਦੋਂ ਆਪਾਂ ਹੁਣ ਵੀ ਗੱਲ ਕਰਦੇ ਹਾਂ ਡਾਕਟਰ Diwan Singh Kalepani, ਕਿਉਂਕਿ ਅੱਜ ਸਾਡਾ ਆਜ਼ਾਦੀ ਦਿਹਾੜਾ ਹੈ, ਆਪਾਂ ਆਜ਼ਾਦੀ ਮਨਾ ਰਹੇ ਹਾਂ, ਜਿਹਦਾ ਤੁਸੀਂ ਜ਼ਿਕਰ ਕੀਤਾ ਵੀ ਆ ਕਿ ਜਿਹੜਾ ਸਾਡਾ ਆਜ਼ਾਦੀ ਦਿਹਾੜਾ ਆ, ਪਰ ਉਹਦੇ ਲਈ ਪੰਜਾਬ ਨੇ ਆਪਣੇ ਪਿੰਡੇ ਉੱਤੇ ਜਿਹੜਾ ਬਹੁਤ ਜ਼ਿਆਦਾ ਜਿਹੜਾ ਜ਼ੁਲਮ ਸਮੇਂ ਕਹਿ ਸਕਦੇ ਹਾਂ, ਜਾਂ ਜਿਹੜੇ ਸਾਡੇ ਪੁਰਾਣੇ ਬਜ਼ੁਰਗ ਆ ਉਹਨੂੰ ਵੰਡ ਕਹਿੰਦੇ ਸੀਗੇ, ਉਜਾੜਾ ਕਹਿੰਦੇ ਸੀ, ਜਾਂ ਰੌਲਾ ਗੋਲਿਆਂ ਦੇ ਨਾਮ ਨਾਲ ਜਾਣਦੇ ਸੀਗੇ। ਉਹਦੇ ਵਿੱਚ ਅਸੀਂ ਬੜਾ ਸੰਤਾਪ ਹੰਢਾਇਆ। ਅਸੀਂ ਆਪਣੇ ਪਿੰਡੇ ਤੇ ਸੰਤਾਪ ਹੰਢਾ ਕੇ ਆਪਣੇ ਗੁਰੂ ਧਾਮ ਸਾਡੇ ਕੋਲੋਂ ਵਿਛੜ ਗਏ, ਅਸੀਂ ਵੰਡ ਕਰਾ ਕੇ ਅਸੀਂ ਦੇਸ਼ ਦੀ ਝੋਲੀ ਆਜ਼ਾਦੀ ਪਾਈ। ਪਰ ਹੁਣ ਸਵਾਲ ਇਹ ਉੱਠਦਾ, ਜਿਹੜੀ ਆਜ਼ਾਦੀ ਜਾਂ ਡਾਕਟਰ Diwan Singh Kalepani ਸਮੂਹ ਸ਼ਹੀਦਾਂ ਨੇ ਇਸ ਦੇਸ਼ ਦੀ ਆਜ਼ਾਦੀ ਲਈ ਕੁਰਬਾਨੀਆਂ ਕੀਤੀਆਂ, ਕਿ ਉਹਨਾਂ ਦੇ ਸੁਪਨਿਆਂ ਦੀ ਆਜ਼ਾਦੀ, ਜਿਹੜੇ ਉਹਨੇ ਸੁਪਨੇ ਦੇਖੇ ਸੀਗੇ ਕਿ ਸਾਡੀ ਜਿਹੜੀ ਦੇਸ਼ ਸਾਡਾ ਆਜ਼ਾਦ ਹੋਊਗਾ, ਜਿਹੜੇ ਆਮ ਲੋਕਾਈ ਨੂੰ ਆਹ ਸਹੂਲਤਾਂ ਮਿਲਣਗੀਆਂ ਜਾਂ ਉਹਨਾਂ ਦਾ ਜਿਹੜਾ ਜੀਵਨ ਪੱਧਰ ਉੱਚਾ ਹੋਊਗਾ, ਉਹ ਸਾਡੇ ਤੇ ਸਵਾਲੀਆ ਚਿੰਨ੍ਹ ਅੱਜ। ਉਹ ਸਾਨੂੰ ਸੋਚਣ ਲਈ ਮਜਬੂਰ ਕਰਦਾ ਕਿ ਜਿਹੜੇ ਸਾਡੇ ਡਾਕਟਰ Diwan Singh Kalepani ਜਾਂ ਸਮੂਹ ਸ਼ਹੀਦਾਂ ਨੇ ਜਿਹੜੀਆਂ ਕੁਰਬਾਨੀਆਂ, ਲਾਸਾਨੀ ਕੁਰਬਾਨੀਆਂ ਦਿੱਤੀਆਂ, ਕਿ ਉਹਨਾਂ ਦੇ ਸੁਪਨਿਆਂ ਦਾ ਜਿਹੜਾ ਸਮਾਜ ਸਿਰਜ ਸਕੇ।
ਇੱਥੇ ਇਹੀ ਗੱਲ ਕਹਾਂ, ਕਿਉਂਕਿ ਜਿਹੜੇ ਡਾਕਟਰ Diwan Singh Kalepani ਸੀਗੇ, ਉਹ ਇਕੱਲੇ ਸੁਤੰਤਰਤਾ ਸੈਨਾਨੀ ਨਹੀਂ ਸੀਗੇ, ਪੇਸ਼ੇ ਵਜੋਂ ਡਾਕਟਰ ਸੀਗੇ। ਉਹਨੇ ਡਾਕਟਰੀ ਸੇਵਾਵਾਂ ਦਿੱਤੀਆਂ ਤੇ ਸਾਹਿਤ ਨਾਲ ਵੀ ਜੁੜੇ ਹੋਏ ਸੀਗੇ। ਸਾਹਿਤ ਨਾਲ, ਕਲਮ ਦੇ ਨਾਲ ਵੀ ਉਹਨਾਂ ਨੇ ਸਮਾਜ ਨੂੰ ਝੰਜੋੜਿਆ, ਲੋਕਾਂ ਨੂੰ ਆਪਣੀ ਆਵਾਜ਼ ਬੁਲੰਦ ਕਰਨ ਲਈ ਪ੍ਰੇਰਿਤ ਕੀਤਾ। ਤੇ ਇਸ ਕਰਕੇ ਹੀ ਮੈਂ ਇਹੀ ਕਹਿਣਾ ਚਾਹਾਂਗਾ ਕਿ ਸਾਨੂੰ ਸਾਰਿਆਂ ਨੂੰ ਸੋਚਣ ਦਾ ਸਮਾਂ ਆ। ਸਾਡੇ ਲਈ ਇਹ ਸਵਾਲੀਆ ਚਿੰਨ੍ਹ ਕਿ ਅਸੀਂ ਆਜ਼ਾਦੀ ਦਾ ਵਰ੍ਹੇਗੰਢ ਮਨਾ ਰਹੇ ਹਾਂ, ਪਰ ਉਹ ਆਜ਼ਾਦੀ ਕੀ ਉਹ ਆਮ ਲੋਕਾਂ ਦੇ ਘਰਾਂ ਤੱਕ ਪਹੁੰਚੀ ਆ, ਉਹ ਸਹੂਲਤਾਂ ਪਹੁੰਚੀਆਂ ਜਾਂ ਜੀਵਨ ਪੱਧਰ ਉੱਚਾ ਹੋਇਆ ਉਹਨਾਂ ਦਾ? ਇਹ ਸਾਡੇ ਲਈ ਸਵਾਲ।
ਗਣੇਸ਼ਪੁਰ ਸਾਹਿਬ, ਇੱਥੇ ਮੈਂ ਤੁਹਾਡੀ ਕੀ ਆਪਾਂ ਕਿਉਂਕਿ ਦੇਖਦੇ ਹੀ ਆ ਕਿ ਆਜ਼ਾਦੀ ਦੀ ਲਹਿਰ ਵੇਲੇ ਜਦੋਂ ਹਾਕਮ ਦੰਡ ਦਿੰਦੇ ਸੀਗਾ ਦੇਸ਼ ਭਗਤਾਂ ਨੂੰ, ਤਾਂ ਦੂਰ ਦਰਾੜ ਦਾ ਏਰੀਆ ਆਮ ਤੌਰ ਤੇ ਹਾਕਮ ਚੁਣਦੀ ਹੈ। ਉਹ ਕਹਿੰਦਾ ਭਾਵ ਕਿ ਅੰਡੇਮਾਨ ਨਿਕੋਬਾਰ ਜਿਵੇਂ ਤੁਸੀਂ ਦੱਸਿਆ, ਤੇ ਕੀ ਡਾਕਟਰ Diwan Singh Kalepani ਦਾ ਕਿਵੇਂ ਵਿਜ਼ਿਟ ਬਣਦਾ ਉਧਰ ਨੂੰ? ਉਹਨਾਂ ਦਾ ਜਿਹੜਾ ਅੰਡੇਮਾਨ ਨਿਕੋਬਾਰ ਦੀਪ ਸਮੂਹ ਨਾਲ ਉਹਨਾਂ ਦਾ ਸੁਮੇਲ ਕਿਵੇਂ ਬਣਦਾ ਹੈ, ਯਾਨੀ ਕਿ ਉਹਨਾਂ ਦਾ ਜਾਣਾ ਕੀ ਕਾਰਨ ਪਿੱਛੇ ਆਪਾਂ ਮੰਨ ਸਕਦੇ?
ਜਿਹੜਾ ਤੁਸੀਂ ਸਵਾਲ ਕੀਤਾ ਨਾ, ਉਹਦਾ ਮੈਂ ਜਿਹੜਾ ਉੱਤਰ ਦੇਵਾਂਗਾ ਤਾਂ ਥੋੜਾ ਪਿਛੋਕੜ ਵਿੱਚ ਲੈ ਕੇ ਜਾਣਾ ਡਾਕਟਰ Diwan Singh Kalepani ਦੇ ਜਨਮ ਤੋਂ।
ਜੀ।
ਡਾਕਟਰ Diwan Singh Kalepani ਦਾ ਜਨਮ ਜਿਹੜਾ ਹੋਇਆ 22 ਮਈ 1897, ਪਿੰਡ ਗਲੋਟੀਆਂ ਖੁਰਦ, ਉਹਨੂੰ ਗੁਰੂ ਕੀਆਂ ਗਲੋਟੀਆਂ ਵੀ ਕਹਿੰਦੇ ਆ, ਜ਼ਿਲ੍ਹਾ ਸ਼ੇਖੂਪੁਰਾ, ਪਾਕਿਸਤਾਨ ਦੇ ਵਿੱਚ।
ਹੂੰ। ਜੀ।
ਸ਼ਾਇਦ ਮੈਂ ਗਲਤ ਬੋਲ ਗਿਆ, ਮੈਨੂੰ ਲੱਗਦਾ, ਇੱਕ ਮਿੰਟ।
ਸਿਆਲਕੋਟ ਹੈ ਸ਼ਾਇਦ, ਸਿਆਲਕੋਟ।
ਹਾਂਜੀ, ਸਿਆਲਕੋਟ, ਹਾਂਜੀ ਸਿਆਲਕੋਟ, ਤੇ ਸਿਆਲਕੋਟ ਦੇ ਵਿੱਚ ਹੋਇਆ। ਤੇ ਉਹਨਾਂ ਨੇ ਆਪਣੀ ਜਿਹੜੀ ਪੜ੍ਹਾਈ ਆ ਉੱਥੇ ਡਸਕਾ ਸਕੂਲ ਤੋਂ ਪਹਿਲਾਂ ਮਿਡਲ ਕੀਤੀ ਆ ਤੇ ਫਿਰ ਮੁੜ ਕੇ ਉਹਨੇ ਡਾਕਟਰੀ ਪੜ੍ਹਾਈ ਆਪਣੀ ਆਗਰੇ ਤੋਂ ਕੀਤੀ ਆ 1915 ਦੇ ਵਿੱਚ।
ਹੂੰ ਹੂੰ। ਜੀ ਜੀ ਜੀ।
ਤੇ ਫਿਰ 1919 ਦੇ ਵਿੱਚ ਉਹ ਐਜ਼ ਏ ਡਾਕਟਰ ਉਹ ਜਿਹੜੀ ਬ੍ਰਿਟਿਸ਼ ਆਰਮੀ ਦੇ ਵਿੱਚ ਉਹ ਭਰਤੀ ਹੋਏ।
ਹੂੰ ਜੀ।
ਪਰੰਤੂ ਜਦੋਂ 1922 ਦੇ ਵਿੱਚ ਉਹ ਡਕਸ਼ਈ ਵਿਖੇ ਪੋਸਟ ਸੀਗੇ ਤਾਂ ਉੱਥੇ ਜਿਹੜਾ ਉਹ ਜਿਹੜੇ ਆਪਣੇ ਦੇਸ਼ ਦੀ ਸੁਤੰਤਰਤਾ ਲਹਿਰ ਵਾ ਉਹ ਤੋਂ ਪ੍ਰਭਾਵਿਤ ਹੋਏ ਆ ਤੇ ਉਹਨਾਂ ਨੇ ਨਾ ਮਿਲਵਰਤਨ ਜਿਹੜੀ ਲਹਿਰ ਵਾ ਉਹਦੇ ਵਿੱਚ ਹਿੱਸਾ ਪਾਇਆ ਤੇ ਉਹਨਾਂ ਨੇ ਅੰਗਰੇਜ਼ੀ ਜਿਹੜੀ ਸਰਕਾਰ ਦੀਆਂ ਨੀਤੀਆਂ ਦਾ ਵਿਰੋਧ ਕੀਤਾ।
ਹੂੰ
ਜਦੋਂ ਹੁਣ ਇੱਕ ਸਰਕਾਰੀ ਮੁਲਾਜ਼ਮ ਨੌਕਰੀ ਤੇ ਹੁੰਦਾ ਹੋਇਆ ਨੀਤੀਆਂ ਦਾ ਵਿਰੋਧ ਕਰਦਾ ਆ ਤੇ ਉਹਨਾਂ ਦੇ ਅਗੇਂਸਟ ਕੇਸ ਵੀ ਹੋਇਆ, ਪਰ ਕੋਈ ਕਿਸੇ ਸੱਜਣ ਨੇ ਗਵਾਹੀ ਨਹੀਂ ਦਿੱਤੀ ਉਹਨਾਂ ਦੇ ਖਿਲਾਫ ਤੇ ਉਹ ਬਾਇੱਜ਼ਤ ਬਰੀ ਹੋ ਗਏ। ਪਰ ਸਰਕਾਰ ਨੇ ਉਹਨਾਂ ਦੀ ਜਿਹੜੀ ਕਹਿ ਲਓ ਗੁੱਸੇ ਵਿੱਚ ਆ ਕੇ ਜਾਂ ਜਿਹੜਾ ਉਹਨੇ ਜਿਹੜਾ ਨਾ ਮਿਲਵਰਤਨ ਲਹਿਰ ਦੇ ਵਿੱਚ ਆਪਣਾ ਯੋਗਦਾਨ ਪਾਇਆ ਸੀਗਾ, ਜਿਹੜੀ ਦੇਸ਼ ਦੀ ਆਜ਼ਾਦੀ ਦੀ ਆਵਾਜ਼ ਬੁਲੰਦ ਕੀਤੀ ਸੀਗੀ, ਉਸ ਲਈ ਫਿਰ ਉਹਨਾਂ ਦੀ ਜਿਹੜੀ ਬਦਲੀ ਪਹਿਲਾਂ ਰੰਗਰੂਨ ਹੋਈ, ਫਿਰ ਉਹਨਾਂ ਦੀ ਬਦਲੀ ਜਿਹੜੀ ਅੰਡੇਮਾਨ ਨਿਕੋਬਾਰ ਦੀਪ ਸਮੂਹ ਤੇ ਕਰ ਦਿੱਤੀ ਗਈ।
ਹੂੰ।
ਤਾਂ ਉੱਥੇ ਉਹ
ਕਹਿੰਦਾ ਭਾਵ ਕਿ ਮਤਲਬ ਪੰਜਾਬ ਤੋਂ ਸਿੱਧੀ ਰੰਗੂਨ ਬਰਮਾ ਦੇ ਵਿੱਚ, ਬਰਮਾ ਤੋਂ ਫਿਰ ਅੰਗਰੇਜ਼ ਹਕੂਮਤ ਨੇ ਉਹਨਾਂ ਨੂੰ ਉੱਥੇ ਟਾਪੂਆਂ ਦੇ ਵਿੱਚ।
ਹਾਂਜੀ, ਤੇ ਅੰਡੇਮਾਨ Nicobar ਦੇ ਵਿੱਚ ਕਰ ਦਿੱਤੀ ਗਈ ਉਹਨਾਂ ਦੀ ਨਾ, ਉੱਥੇ ਡੰਡਸ ਪੁਆਇੰਟ ਦੇ ਵਿੱਚ ਉਹ ਯਾਨੀ ਕਿ ਆਪਣੀਆਂ ਸੇਵਾਵਾਂ ਫਿਰ ਦੇਣ ਲੱਗੇ ਤੇ ਇਸ ਤਰ੍ਹਾਂ ਉਹਨਾਂ ਦਾ ਜਿਹੜਾ Andaman Nicobar ਜਿਹੜਾ ਜਾਣ ਦਾ ਜਿਹੜਾ ਸਬਬ ਬਣਿਆ।
ਭੇਜਿਆ। ਹੂੰ ਜੀ ਜੀ ਜੀ
ਐਸੇ ਉਹ ਡਾਕਟਰ ਹੀ ਗਏ ਪਹਿਲਾਂ ਆਪਣੀਆਂ ਸੇਵਾਵਾਂ ਦੇ, ਫਿਰ ਉੱਥੇ ਜੋ ਹਾਲਾਤ ਬਣੇ ਆ ਤਾਂ ਉਸ ਦਾ ਫਿਰ ਉਹ ਹੌਲੀ ਹੌਲੀ ਜਿਹੜਾ ਦੇਸ਼ ਦੀ ਆਜ਼ਾਦੀ ਦੇ ਸੰਗਰਾਮ ਦੇ ਵਿੱਚ ਲੋਕਾਂ ਨੂੰ ਉਹ ਲਾਮਬੰਦ ਕਰਦੇ ਗਏ, ਤਾਂ ਫਿਰ ਜਿਹੜਾ ਉਹਨਾਂ ਦਾ ਸ਼ਹਾਦਤ ਵਾਲਾ ਜਿਹੜਾ ਰਾਹ ਜਿਹੜਾ ਉਹ ਉੱਥੋਂ ਸ਼ੁਰੂ ਹੋਇਆ।
ਹੂੰ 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 ਕਹਿਣ ਦਾ ਭਾਵ ਕਿ ਉਹਨਾਂ ਨੇ ਜਿਹੜੀ ਇੱਕ ਜਥੇਬੰਦੀ ਵੀ ਕਾਇਮ ਕੀਤੀ ਉੱਥੇ ਇਸ ਤੋਂ ਪਹਿਲਾਂ।
ਹਾਂਜੀ, ਭਾਰਤੀ ਸੁਤੰਤਰਤਾ ਲੀਗ ਦੇ ਉਹ ਪ੍ਰਧਾਨ ਬਣੇ ਆ ਉੱਥੇ। ਇੱਕ ਹੋਰ ਮੈਂ ਜਿਹੜੀ ਇੱਕ ਗੱਲ ਕਰਾਂਗਾ ਜਿਹੜੀ ਸਾਡੀ ਸਿੱਖ ਚੇਤਨ ਦੇ ਵਿੱਚ ਗੱਲ ਹੋਣੀ ਚਾਹੀਦੀ ਆ ਕਿ ਜਦੋਂ ਉਹ ਉੱਥੇ ਗਏ ਆ ਡਾਕਟਰ, ਤੇ ਉੱਥੇ ਇੱਕ ਗੁਰਦੁਆਰਾ ਅੰਗਰੇਜ਼ ਸਰਕਾਰ ਨੇ ਯਾਨੀ ਕਿ ਜਿਹੜੇ ਸਿੱਖਾਂ ਨੂੰ ਜਾਂ ਆਪਣੇ ਪੰਜਾਬੀ ਭਾਈਚਾਰੇ ਨੂੰ, ਸਿੱਖ ਭਾਈਚਾਰੇ ਨੂੰ ਜਾਂ ਹੋਰ ਭਾਈਚਾਰਿਆਂ ਨੂੰ ਖੁਸ਼ ਕਰਨ ਦੇ ਲਈ ਉਹਨੇ ਧਾਰਮਿਕ ਸਥਾਨ ਉਸਾਰੇ ਸੀ।
ਹੂੰ ਹੂੰ ਜੀ
ਇਸ ਤਰ੍ਹਾਂ ਗੁਰਦੁਆਰਾ ਪੁਲਿਸ ਗੁਰਦੁਆਰਾ ਉੱਥੇ ਜਿਹੜਾ ਉਹਨਾਂ ਦੇ ਪੁਲਿਸ ਵਿਭਾਗ ਦੇ ਅੰਡਰ ਸੀਗਾ, ਪਰ ਉਸ ਪੁਲਿਸ ਗੁਰਦੁਆਰੇ ਦੇ ਵਿੱਚ ਜਿਹੜਾ ਆਮ ਲੋਕਾਂ ਨਾਲ ਜਾਂ ਕੈਦੀਆਂ ਨਾਲ ਉਸ ਤਰ੍ਹਾਂ ਨਾਲ ਵਿਤਕਰਾ ਕੀਤਾ ਜਾਂਦਾ ਸੀਗਾ। ਜਿਹੜੇ ਅੰਗਰੇਜ਼ ਅਫਸਰ ਸੀ ਜਾਂ ਵੱਡੇ ਅਹੁਦੇਦਾਰ ਸੀਗੇ, ਉਹਨਾਂ ਦੇ ਕੋਲ ਬੈਠਣਾ ਪਸੰਦ ਨਹੀਂ ਕਰਦੇ ਸੀਗੇ।
ਹੂੰ
ਤੇ ਇਹ ਜਿਹੜਾ ਡਾਕਟਰ Diwan Singh Kalepani ਜੀ ਨੂੰ ਬੜਾ ਇਹ ਜਿਹੜਾ ਉਹਨਾਂ ਦੇ ਮਨ ਵਿੱਚ ਰੋਸ ਸੀਗਾ ਕਿ ਯਾਨੀ ਕਿ ਜਿਹੜਾ ਨਾਨਕ ਦਾ ਘਰ ਵਾ, ਜਿੱਥੇ ਅਵਲ ਅੱਲਾ ਗੁਰ ਉਪਾਇਆ ਕੁਦਰਤ ਕੇ ਸਭ ਬੰਦੇ ਦਾ ਸੰਦੇਸ਼ ਆਉਂਦਾ ਆ।
ਜੀ
ਤੇ ਉਹਨਾਂ ਨੇ ਫਿਰ 1 ਅਗਸਤ 1937 ਨੂੰ ਇਹ ਨਵੇਂ ਗੁਰਦੁਆਰੇ ਦੀ ਉੱਥੇ ਉਸਾਰੀ ਕਰਵਾਈ ਤੇ ਉਹ ਪ੍ਰਸ਼ਾਸਨ ਰਲ ਕੇ ਉਹਨਾਂ ਨੂੰ ਜ਼ਮੀਨ ਅਲਾਟ ਹੋਈ ਗਈ ਉੱਥੇ।
ਹੂੰ
ਜਿਹੜੀ ਉਹਦੀ ਜਿਹੜੀ ਮਜ਼ਦੂਰੀ ਸੀਗੀ ਉਹ ਸਵੈ ਇੱਛਤ ਉੱਥੇ ਜਿਹੜੇ ਸਥਾਨਕ ਲੋਕ ਸੀ ਜਾਂ ਜਿਹੜੇ ਕੈਦੀ ਸੀ ਉਹਨਾਂ ਨੇ ਕੀਤੀ। ਇਹ ਡਾਕਟਰ Diwan Singh ਆਪ ਘਰ ਘਰ ਜਾ ਕੇ ਆਪਣੀ ਨੌਕਰੀ ਤੋਂ ਬਾਅਦ ਉਹਨਾਂ ਨੇ ਚੰਦਾ ਇਕੱਠਾ ਕੀਤਾ ਤੇ ਉਹ ਗੁਰਦੁਆਰੇ ਦੀ ਉਸਾਰੀ ਕਰਾਈ ਤੇ ਬਾਅਦ ਵਿੱਚ ਗੁਰਦੁਆਰਾ।
ਕਹਿੰਦੇ ਭਾਵ ਕਿ ਇਹ ਪੋਰਟ ਬਲੇਅਰ ਦੀ ਗੱਲ ਆਪਾਂ ਕਰਦੇ ਹਾਂ ਜਿੱਥੇ ਗੁਰਦੁਆਰਾ ਸਾਹਿਬ ਸਥਾਪਿਤ ਕਰਵਾਇਆ ਗਿਆ।
ਹਾਂਜੀ, ਪੋਰਟ ਬਲੇਅਰ Andaman Nicobar ਦੀ ਰਾਜਧਾਨੀ ਪੋਰਟ ਬਲੇਅਰ, ਐਮਰਡੀਨ ਬਾਜ਼ਾਰ ਵਾ, ਉਹਦੇ ਵਿੱਚ ਉਹ ਗੁਰਦੁਆਰਾ ਸਾਹਿਬ ਸਥਿਤ ਵਾ।
ਹੂੰ
ਅੱਜ ਕੱਲ੍ਹ ਉਸ ਗੁਰਦੁਆਰੇ ਦਾ ਨਾਮ ਡਾਕਟਰ Diwan Singh Kalepani, ਸ਼ਾਇਦ ਦੁਨੀਆ ਦਾ ਉਹ ਪਹਿਲਾ ਜਾਂ ਆਖਰੀ ਗੁਰਦੁਆਰਾ ਹੈ ਜਿਹੜਾ ਕਿਤੇ ਇਸ ਸ਼ਹੀਦ ਦੇ ਨਾਮ ਦੇ ਉੱਤੇ ਉਹਦਾ ਨਾਮ ਰੱਖਿਆ ਗਿਆ।
ਗਣੇਸ਼ਪੁਰ ਸਾਹਿਬ, ਤੁਸੀਂ ਖੁਦ ਵੀ ਪਿਛਲੇ ਸਾਲ ਪੋਰਟ ਬਲੇਅਰ ਗਏ ਸੀਗਾ ਤੇ ਜਿਵੇਂ ਕਿ ਉੱਥੇ ਕਾਲੇ ਪਾਣੀ, ਕਹਿੰਦਾ ਭਾਵ ਡਾਕਟਰ Diwan Singh Kalepani ਹੋਰਾਂ ਵੱਲੋਂ ਇੱਕ ਆਪਣੀ ਮਤਲਬ ਵੱਡੀ ਹੱਲਾਸ਼ੇਰੀ ਦੇ ਨਾਲ, ਉਦਮ ਦੇ ਨਾਲ ਉੱਥੇ ਗੁਰਦੁਆਰਾ ਸਾਹਿਬ ਸਥਾਪਿਤ ਕੀਤਾ, ਜਿੱਦਾਂ ਤੁਸੀਂ ਦੱਸ ਰਹੇ ਹੋ। ਇੱਕ ਉੱਥੇ ਸਕੂਲ ਵੀ ਹੈ ਜਿੱਥੇ ਸ਼ਾਇਦ ਹੁਣ ਵੀ ਇੱਥੇ ਤੀਜੀ ਜਿਹੜੀ ਭਾਸ਼ਾ ਵਜੋਂ ਪੰਜਾਬੀ ਨੂੰ ਪੜ੍ਹਾਇਆ ਜਾਂਦਾ, ਹਾਲਾਂਕਿ ਬਹੁਤ ਦੂਰ ਹੈ ਪੰਜਾਬੋਂ ਉਹ ਇਲਾਕਾ ਸਮੁੰਦਰ ਦੇ ਵਿੱਚ, ਤੇ ਪੰਜਾਬੀ ਦਾ ਇੰਤਜ਼ਾਮ ਉੱਥੇ ਅੱਜ ਵੀ ਉਹ ਸਟੈਂਡ ਕਰ ਰਿਹਾ। ਉਹ ਸਾਰੀ ਕਹਾਣੀ ਕਿਵੇਂ ਹੈ, ਜੇਕਰ ਤੁਸੀਂ ਉਹਨੂੰ ਭੂਗੋਲਿਕ ਸਥਿਤੀ ਮੁਤਾਬਕ ਦੱਸ ਸਕੋ ਸਾਰਾ ਕੁਝ। ਪੋਰਟ ਬਲੇਅਰ ਦੇ ਇਰਦ ਗਿਰਦ ਗੁਰਦੁਆਰਾ ਸਾਹਿਬ ਤੇ ਉੱਥੇ ਜਿਹੜਾ ਖਾਲਸਾ ਮਿਡਲ ਸਕੂਲ ਜਿਹੜਾ ਉਸ ਵੇਲੇ ਦਾ ਸਥਾਪਿਤ ਹੋਇਆ।
Dr Diwan Singh Kalepani, ਜਿਹੜਾ ਮੈਂ ਗੱਲ ਤੁਹਾਡੇ ਨਾਲ ਜ਼ਿਕਰ ਕੀਤਾ ਕਿ ਪੁਲਿਸ ਗੁਰਦੁਆਰਾ ਸੀਗਾ ਉੱਥੇ ਅੰਗਰੇਜ਼ ਸਰਕਾਰ ਦੁਆਰਾ ਜਿਹੜਾ ਪੁਲਿਸ ਵਿਭਾਗ ਵੱਲੋਂ, ਉੱਥੇ ਜੋ ਆਮ ਜਿਹੜੀ ਸੰਗਤ ਸੀਗੀ ਜਾਂ ਲੋਕਾਂ ਨਾਲ ਜਾਂ ਕੈਦੀਆਂ ਨਾਲ ਉਸ ਤਰ੍ਹਾਂ ਦਾ ਬਰਾਬਰਤਾ ਦਾ ਵਿਵਹਾਰ ਨਹੀਂ ਕੀਤਾ ਜਾਂਦਾ ਸੀਗਾ, ਤੇ ਇਸ ਤੋਂ ਜਿਹੜਾ ਉਹਨਾਂ ਦੇ ਮਨ 'ਚ ਰੋਸ ਸੀਗਾ ਤੇ ਉਹਨਾਂ ਨੇ 1 ਅਗਸਤ 1937 ਵਿੱਚ ਜਿਹੜਾ ਗੁਰਦੁਆਰਾ ਸਾਹਿਬ ਦੀ ਸਥਾਪਨਾ ਕੀਤੀ। ਤੇ ਉਹ ਸਥਾਪਨਾ ਦੇ ਵਿੱਚ ਵੀ ਦੇਖੋ ਇੱਕ ਵਿਲੱਖਣ ਕਮੇਟੀ ਬਣਾਈ ਉਹਨੇ, ਜਿਹੜਾ ਆਪਸੀ ਭਾਈਚਾਰਾ ਦਾ ਜਿਹੜਾ ਧਰਮ ਨਿਰਪੱਖਤਾ ਦਾ ਕਿੱਡਾ ਵੱਡਾ ਸੁਨੇਹਾ ਦਿੱਤਾ। ਉਸ ਕਮੇਟੀ ਦੇ 25 ਮੈਂਬਰਾਂ ਵਿੱਚੋਂ 12 ਮੈਂਬਰ ਸਿੱਖ ਸੀਗੇ, 10 ਹਿੰਦੂ ਸੀਗੇ, 2 ਮੁਸਲਿਮ ਸੀਗੇ, ਇੱਕ ਈਸਾਈ ਸੀਗਾ। ਯਾਨੀ ਕਿ ਉਹ ਇੱਕ ਆਮ ਜਿਹੜੀ ਲੋਕਾਂ ਦੇ ਵਿੱਚ ਇੱਕ ਪ੍ਰਵਾਨਿਤ ਸ਼ਖਸੀਅਤ ਸੀਗੀ, ਅੰਡੇਮਾਨ ਦੇ ਵਿੱਚ ਸਰਬ ਸਾਂਝੀ ਸ਼ਖਸੀਅਤ ਸੀਗੀ। ਤੇ ਉਹਨਾਂ ਨੇ ਗੁਰਦੁਆਰਾ ਸਾਹਿਬ ਤਾਂ ਉਸਾਰਿਆ ਹੀ, ਪਰ ਨਾਲ ਹੀ ਉਹਨਾਂ ਨੇ ਜਿਹੜੀਆਂ ਵੱਖ-ਵੱਖ ਜਿਹੜੇ ਦੇਸ਼ ਦੇ ਕੋਨੇ ਤੋਂ ਲੋਕ ਸੀਗੇ ਆਇਓ, ਚਾਹੇ ਉਹ ਪੰਜਾਬੀ ਸੀ, ਬੰਗਾਲੀ ਸੀ, ਤਾਮਿਲ ਸੀ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਲਿਖਾਈ ਦੇ ਲਈ ਉਸ ਗੁਰਦੁਆਰੇ ਦੀ ਜਿਹੜੀ ਬਿਲਡਿੰਗ ਦੇ ਵਿੱਚ ਇੱਕ ਸਕੂਲ ਉਸਾਰੇ।
ਹੂੰ ਜੀ।
ਤੇ ਉਹਨਾਂ ਨੇ ਇੱਕ ਲਾਇਬ੍ਰੇਰੀ ਤੇ ਸਥਾਪਿਤ ਕੀਤੀ ਜਿਸ ਦੇ ਵਿੱਚ 36 ਅਖਬਾਰ, ਚਾਹੇ ਉਹ ਰੋਜ਼ਾਨਾ ਸੀਗੇ, ਚਾਹੇ ਹਫ਼ਤਾਵਾਰੀ ਸੀਗੇ, ਮਹੀਨਾਵਾਰ ਸੀਗੇ, ਮੈਗਜ਼ੀਨ ਸੀਗੇ, ਉਹ ਆਉਂਦੇ ਸੀਗੇ। ਤੇ ਨਾਲ ਔਰਤਾਂ ਦੇ ਲਈ ਸਿਲਾਈ ਕਢਾਈ ਦੇ ਜਿਹੜੇ ਕੇਂਦਰ ਸਥਾਪਿਤ ਕੀਤੇ ਤਾਂ ਕਿ ਬੱਚੇ ਗੁਰਦੁਆਰਾ ਸਾਹਿਬ ਵੀ ਆਉਣ, ਆਪਣੇ ਜਿਹੜੇ ਆਪਣੇ ਕਹਿ ਸਕਦੇ ਆਪਣੇ ਵਿਰਸੇ ਨਾਲ ਵੀ ਜੁੜਨ, ਆਪਣੇ ਇਤਿਹਾਸ ਨਾਲ ਵੀ ਜੁੜਨ, ਤੇ ਨਾਲ ਨਾਲ ਪੜ੍ਹਾਈ ਵੀ ਗ੍ਰਹਿਣ ਕਰਨ ਤੇ ਕਿੱਤਾ ਮੁਖੀ ਸਿੱਖਿਆ ਨੂੰ ਵੀ ਉਹਨੇ ਉੱਥੇ ਪ੍ਰਫੁੱਲਿਤ ਕੀਤਾ। ਤੇ ਜਿਹੜਾ ਉਹ ਗੁਰਦੁਆਰਾ ਸਕੂਲ ਸੀਗਾ ਖਾਲਸਾ ਸਕੂਲ, ਉਹ ਬਾਅਦ ਵਿੱਚ ਜਿਹੜਾ ਹੁਣ ਸਕੂਲ ਆ ਉਹ ਖਾਲਸਾ ਸਕੂਲ ਦਾ ਪੋਰਟ ਬਲੇਅਰ ਦੇ ਨਾਮ ਜਾਣਿਆ ਜਾਂਦਾ। ਉਸ ਦੇ ਵਿੱਚ ਇਸ ਵੇਲੇ ਜਦੋਂ ਮੈਂ ਗਿਆ ਸੀਗਾ ਤਾਂ ਜਿਹੜੇ ਪ੍ਰਿੰਸੀਪਲ ਸਰਬਜੀਤ ਕੌਰ ਜੀ ਹੈਗੇ ਆ, ਉਹ ਪ੍ਰਿੰਸੀਪਲ ਸੇਵਾਵਾਂ ਨਿਭਾ ਰਹੇ ਨੇ। ਉਹ ਤੀਜੀ ਭਾਸ਼ਾ ਦੀ ਬੱਚਿਆਂ ਨੂੰ ਇੱਕ ਜਿਹੜੀ ਆ ਵਿਕਲਪ ਦਿੰਦੇ ਆ। ਤੀਜੀ ਭਾਸ਼ਾ ਤੌਰ ਤੇ ਪੰਜਾਬੀ ਬੱਚਾ ਕੋ ਪੜ੍ਹਨਾ ਚਾਹੁੰਦਾ ਆ ਤਾਂ ਉਸ ਲਈ ਉਹ ਉਹਨਾਂ ਦੇ ਲਈ ਆਪਸ਼ਨ ਖੁੱਲ੍ਹੀ ਆ ਤੇ ਉਹ ਬਾਖੂਬੀ ਉਹ ਬੱਚਿਆਂ ਨੂੰ ਪੰਜਾਬੀ ਜਿਹੜੀ ਆ ਪੜ੍ਹਾ ਰਹੇ ਆ।
ਹੂੰ ਹੂੰ ਗਣੇਸ਼ਪੁਰ ਸਾਹਿਬ, ਕਹਿਣ ਦਾ ਭਾਵ ਕਿ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਹੋਰਾਂ ਨੇ ਜਿੱਥੇ ਪੰਜਾਬੀ ਨਾਲ ਸਿੱਖੀ ਨੂੰ ਅੱਗੇ ਪ੍ਰਫੁੱਲਤ ਕਰਨ ਲਈ ਉਸ ਟਾਪੂ ਦੇ ਵਿੱਚ ਨਾਲ ਜਦੋਜਹਿਦ ਰੱਖੀ, ਨਾਲ ਉਹ ਦੇਸ਼ ਭਗਤੀ ਦੇ ਵਿੱਚ, ਦੇਸ਼ ਦੀ ਆਜ਼ਾਦੀ ਦੀ ਲਹਿਰ ਦੇ ਵਿੱਚ ਉਹ ਕੁੱਦੇ ਰਹੇ ਤੇ ਵੱਧ ਚੜ੍ਹ ਕੇ ਸਰਗਰਮੀਆਂ ਦੇ ਵਿੱਚ ਉੱਥੇ ਮਸਰੂਫ ਰਹੇ। ਜਦੋਂ ਸੈਕੰਡ ਵਰਲਡ ਵਾਰ ਦੇ ਵਿੱਚ ਉਸ ਟਾਪੂ ਉੱਤੇ ਬ੍ਰਿਟਿਸ਼ ਸਾਮਰਾਜ ਦੀ ਬਜਾਏ ਜਾਪਾਨੀਆਂ ਦਾ ਕਬਜ਼ਾ ਹੋ ਜਾਂਦਾ, ਤਾਂ ਉਸ ਤੋਂ ਬਾਅਦ ਜਿਹੜੇ ਹਾਲਾਤ ਬਣਦੇ ਆ ਡਾਕਟਰ ਦੀਵਾਨ ਸਿੰਘ ਕਾਲੇਪਾਣੀ ਲਈ, ਉਹ ਆਪਾਂ ਕਿਵੇਂ ਦੱਸ ਸਕਦੇ ਹਾਂ?
ਜਦੋਂ ਜਾਪਾਨੀਆਂ ਨੇ 1943 ਵਿੱਚ Andaman Nicobar ਨੂੰ ਜਿਹੜਾ ਆਕੂਪਾਈ ਕਰਦੇ ਯਾਨੀ ਕਬਜ਼ਾ ਹੋ ਗਿਆ ਤੇ ਬ੍ਰਿਟਿਸ਼ ਜਿਹੜੀ ਆਰਮੀ ਸੀ ਪਿੱਛੇ ਹਟ, ਤੇ ਇਹਨਾਂ ਨੂੰ ਵੀ ਕਿਹਾ ਗਿਆ ਸੀ ਕਿ ਤੁਸੀਂ ਵਾਪਸ ਆ ਜਾਓ, ਪਰ ਡਾਕਟਰ Diwan Singh Kalepani ਦੇ ਦਿਲ ਵਿੱਚ ਸਮਾਜ ਪ੍ਰਤੀ, ਸਮਾਜ ਦੇ ਲੋਕਾਂ ਪ੍ਰਤੀ ਦਰਦ ਸੀਗਾ।
ਹੂੰ
ਇਹਨਾਂ ਨੇ ਫੈਸਲਾ ਕੀਤਾ, ਇਹਨੇ ਆਪਣਾ ਪਰਿਵਾਰ ਦਿੱਤਾ ਤੇ ਆਪ ਨੇ ਇਹ ਉੱਥੇ ਕਹਿੰਦੇ ਮੈਂ ਉੱਥੇ ਹੀ ਰਹਿ ਕੇ ਉਹਨਾਂ ਦੀ ਸੇਵਾ ਕਰਾਂਗਾ। ਤੇ ਥੋੜ੍ਹਾ ਚਿਰ ਤਾਂ ਇਹਨਾਂ ਦਾ ਜਾਪਾਨੀਆਂ ਦੇ ਨਾਲ ਸਹੀ ਰਿਹਾ, ਪਰ ਜਦੋਂ ਜਾਪਾਨੀ ਜਿਹੜਾ ਆਮ ਜਿਹੜੇ ਸਥਾਨਕ ਲੋਕ ਸੀ ਉਹਨਾਂ ਤੇ ਉਹਨੇ ਜ਼ੁਲਮ ਢਾਉਣੇ ਸ਼ੁਰੂ ਕਰ ਦਿੱਤੇ, ਖਾਸ ਕਰ ਔਰਤਾਂ ਤੇ ਵੀ ਜ਼ੁਲਮ ਕਰਨੇ ਸ਼ੁਰੂ ਕਰ ਦਿੱਤੇ। ਤੇ ਫਿਰ ਇੱਕ ਇੱਦਾਂ ਦਾ ਮਸਲਾ ਆਇਆ ਕਿ ਜਿਹੜੇ ਜਾਪਾਨੀ ਫੌਜੀ ਸੀ ਇਹਨਾਂ ਦੇ ਲਈ ਕੋਰੀਆ ਤੋਂ ਸਪੈਸ਼ਲ ਉਹਨਾਂ ਦੀਆਂ ਸਰੀਰਕ ਲੋੜਾਂ ਨੂੰ ਪੂਰੀਆਂ ਕਰਨ ਲਈ ਲੜਕੀਆਂ ਮੰਗਵਾਈਆਂ ਗਈਆਂ। ਉਹਨਾਂ ਦੀ ਜਿਹੜੀ ਰਿਹਾਇਸ਼ ਆ ਉਹ ਡਾਕਟਰ Diwan Singh Kalepani ਨੂੰ ਕਿਹਾ ਗਿਆ ਗੁਰਦੁਆਰਾ ਸਾਹਿਬ ਵਿੱਚ ਕਰਨੀ ਹੈ, ਤੇ ਡਾਕਟਰ Diwan Singh Kalepani ਜੀ ਨੇ ਉਸ ਜਿਹੜੀ ਉਸ ਦਾ ਜਿਹੜਾ ਸਖਤ ਵਿਰੋਧ ਕੀਤਾ। ਤੇ ਉਹ ਫਿਰ ਇਸ ਤਰ੍ਹਾਂ ਡਾਕਟਰ Diwan Singh Kalepani ਜਦੋਂ ਉਹਨਾਂ ਦੀ ਅੱਖਾਂ ਵਿੱਚ ਰੜਕਣ ਲੱਗ ਪਏ ਤਾਂ ਉਹਨੇ ਉਹਨਾਂ ਝੂਠੇ ਜਿਹੜੇ ਜਾਸੂਸੀ ਕੇਸ ਵਿੱਚ ਉਹਨਾਂ ਨੂੰ ਫਸਾ ਕੇ ਉਹਨਾਂ ਨੂੰ ਅੰਦਰ ਕਰ ਦਿੱਤਾ ਗਿਆ।
ਕਹਿਣ ਦਾ ਭਾਵ ਕਿ ਇਸ ਜਿਹੜਾ ਕਹਾਣੀ ਜਿਹੜੀ ਅਗਲੇ ਮੋੜ ਵੱਲ ਜਾਂਦੀ ਹੈ, ਡਾਕਟਰ Diwan Singh Kalepani ਦੀ ਫਿਰ ਯਾਨੀ ਕਿ ਵੱਡੇ ਤਸ਼ੱਦਦ ਦੇ ਨਾਲ ਸ਼ਹਾਦਤ ਹੋ ਜਾਂਦੀ ਹੈ।
ਹਾਂਜੀ, ਉਹਨਾਂ ਨੂੰ ਤਕਰੀਬਨ ਨਹੀਂ ਪੂਰੇ 82 ਦਿਨ ਉਹਨਾਂ ਨੂੰ ਜਿਹੜਾ ਸੈਲੂਲਰ ਜੇਲ੍ਹ ਦੇ ਵਿੱਚ ਵਿੰਗ ਨੰਬਰ 2 ਚ ਤੇ ਜਿਹੜੀ ਆਪਣੀ ਸੈਲੂਲਰ ਕਮਰਾ ਜਿਹੜਾ ਕਹਿ ਸਕਦੇ 13 ਦੇ ਵਿੱਚ ਉਹਨਾਂ ਤੇ ਤਸ਼ੱਦਦ ਢਾਇਆ ਗਿਆ ਕਿ ਉਹ ਮੰਨ ਜਾਣ ਕਿ ਉਹ ਉਹਨਾਂ ਜਿਹੜੇ ਉਹ ਅੰਗਰੇਜ਼ ਸਰਕਾਰ ਲਈ ਜਾਸੂਸੀ ਕਰਦੇ ਆ। ਪਰ ਉਹਨਾਂ ਨੇ ਇੱਕ ਸੱਚੇ ਸਿੱਖ ਹੋਣ ਦੇ ਨਾਤੇ ਤੇ ਇੱਕ ਸੁਤੰਤਰਤਾ ਸੈਨਾਨੀ ਹੋਣ ਦੇ ਨਾਤੇ ਉਹਨਾਂ ਨੇ ਇਹ ਗੱਲ ਸਾਫ਼ ਮੰਨਣ ਤੋਂ ਇਨਕਾਰ ਕਰ ਦਿੱਤਾ ਗਿਆ। ਇਸ ਲਈ ਉਹਨਾਂ ਤੇ ਜਿਹੜਾ ਕਹਿ ਸਕਦੇ ਹਾਂ ਅਸਹਿ ਤੇ ਅਸਹਿ ਤਸ਼ੱਦਦ ਜਿਹੜਾ ਸਾੜਿਆ ਗਿਆ, ਉਹਨਾਂ ਦੇ ਮਾਸ ਨੂੰ ਜਿਉਂਦੇ ਹੀ ਸਾੜਿਆ ਗਿਆ, ਉਹਨਾਂ ਨੂੰ ਕੁਰਸੀ ਤੇ ਬਿਠਾ ਕੇ ਲੋਹੇ ਵਾਲੀ ਥੱਲੇ ਉਹਨਾਂ ਦੇ ਅੱਗ ਬਾਲੀ ਗਈ ਕਿ ਉਹ ਉਹਨਾਂ ਦੇ ਕੇਸ ਵੀ ਕਤਲ ਕੀਤੇ ਗਏ। ਪਰ ਉਹਨਾਂ ਨੇ ਆਪਣੇ ਇਹਨਾਂ ਦੀ ਇੰਨੀ ਨਾ ਹੀ ਉਹਨਾਂ ਦੇ ਜਿਹੜੀ ਮੂੰਹ ਤੋਂ ਸੀ ਨਿਕਲੀ ਆ, ਉਹਨਾਂ ਨੇ ਆਪਣੇ ਦੇਸ਼ ਦੇ ਲਈ ਹੱਸਦੇ ਹੱਸਦੇ ਜਿਹੜਾ ਕਹਿ ਕੁਰਬਾਨੀ ਦਿੱਤੀ ਆ ਤੇ ਉਹਨਾਂ ਦੀ ਇਸ ਤਰ੍ਹਾਂ ਉਹਨਾਂ ਦੀ ਸੈਲੂਲਰ ਜੇਲ੍ਹ ਦੇ ਵਿੱਚ ਸ਼ਹਾਦਤ ਹੋਈ।
ਜੀ ਬਿਲਕੁਲ। ਗਣੇਸ਼ਪੁਰ ਸਾਹਿਬ, ਜਿਵੇਂ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਪਿਛਲੇ ਸਮੇਂ ਤੋਂ ਇਹ ਮੰਗ ਉਠਾ ਰਹੀ ਹੈ ਕਿ ਜਿਵੇਂ ਪਿਛਲੀ ਵਾਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਅੰਡੇਮਾਨ ਨਿਕੋਬਾਰ ਦੀਪ ਸਮੂਹ ਨਾਲ ਸੰਬੰਧਿਤ ਸ਼ਾਇਦ 21 ਟਾਪੂ ਵੱਖ-ਵੱਖ ਜਿਹੜੇ ਪਰਮਵੀਰ ਚੱਕਰ ਵਿਜੇਤਾ ਸਨ ਦੇਸ਼ ਲਈ, ਜਿਨ੍ਹਾਂ ਨੇ ਬਹਾਦਰੀ ਦੇ ਜੋਸ਼ ਯਾਨੀ ਕਿ ਜਲਵਾ ਦਿਖਾਇਆ, ਉਹਨਾਂ ਦੇ ਨਾਂ ਕੀਤੇ ਗਏ, ਜਿਨ੍ਹਾਂ ਦੇ ਵਿੱਚ ਨੇਤਾ ਜੀ ਸੁਭਾਸ਼ ਚੰਦਰ ਬੋਸ ਦੇ ਨਾਮ ਹੀ ਇੱਕ ਟਾਪੂ ਹੈ ਹੁਣ ਉੱਥੇ। ਤੇ ਇਹ ਮੰਗ ਖੈਰ ਤੁਸੀਂ ਵੀ ਉਠਾ ਰਹੇ ਹੋ, ਕਾਲੇ ਪਾਣੀ ਸਾਹਿਬ ਦੇ ਜਿਹੜੇ ਆਪਣੇ ਵੰਸ਼ਜ ਦੇ ਵਿੱਚੋਂ ਲੋਕ ਨੇ ਉਹ ਵੀ ਉਠਾ ਰਹੇ ਨੇ। ਸ਼੍ਰੋਮਣੀ ਕਮੇਟੀ ਨੇ 2007 ਤੋਂ ਇਹ ਮਸਲਾ ਉਠਾਇਆ ਹੋਇਆ ਕਿ ਜਿਹੜਾ ਅੰਡੇਮਾਨ ਨਿਕੋਬਾਰ ਜਿਹੜਾ ਟਾਪੂ ਹੈ ਉਹ ਇਹ ਡਾਕਟਰ Diwan Singh Kalepani ਦੇ ਨਾਂ ਉੱਤੇ ਰੱਖਿਆ ਜਾਵੇ। ਇਹ ਮੰਗ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਾਂਜੀ, ਮੈਂ ਕੋਈ ਦਰਸ਼ਕਾਂ ਦੀ ਜਾਣਕਾਰੀ ਦੱਸ ਦਵਾਂ ਕਿ ਅੰਡੇਮਾਨ ਨਿਕੋਬਾਰ ਜਿਹੜਾ ਦੀਪ ਸਮੂਹ ਹੈ ਕੇਂਦਰ ਸ਼ਾਸਿਤ ਪ੍ਰਦੇਸ਼ ਆ, ਇਹਦੀ ਰਾਜਧਾਨੀ ਪੋਰਟ ਬਲੇਅਰ ਹੈ।
ਜੀ। ਹੂੰ
ਤਕਰੀਬਨ 572 ਟਾਪੂ ਆ, ਜਿਹਨਾਂ ਦੇ ਵਿੱਚ 36 ਟਾਪੂ ਆਬਾਦ ਆ, ਜਿਸ ਕਹਿ ਸਕਦੇ ਆਪਾਂ ਆਬਾਦੀ ਆ, 24 ਟਾਪੂ ਅੰਡੇਮਾਨ 'ਚ ਤੇ 12 ਨਿਕੋਬਾਰ ਦੇ ਵਿੱਚ। ਤੇ ਪਿਛਲੇ ਸਮੇਂ ਜਦੋਂ ਜ਼ਿਕਰ ਕੀਤਾ ਆਜ਼ਾਦ ਹਿੰਦ ਫੌਜ ਦੀ ਅਗਵਾਈ ਕਰਨ ਵਾਲੇ Subhash Chandra Bose, ਉਹਨਾਂ ਦੀ ਜਿਹੜੀ ਘਾਲਣਾ ਹੈ ਜਾਂ ਉਹਨਾਂ ਦੀ ਜਿਹੜੀ ਸ਼ਹਾਦਤ ਆ, ਸਮਾਜ ਭਾਵਨਾ ਨੂੰ ਦੇਖਦੇ ਹੋਏ ਸਰਕਾਰ ਨੇ ਰੋਹ ਟਾਪੂ ਜਿਹੜਾ ਉਹ ਉਹਨਾਂ ਦੇ ਨਾਮ ਤੋਂ ਰੱਖਿਆ ਸੀਗਾ।
ਹੂੰ
ਉਹ ਬਹੁਤ ਵਧੀਆ ਸਵਾਗਤ ਕੀਤਾ ਉਹਨਾਂ ਸਾਰਿਆਂ ਨੇ, ਸਾਰੇ ਸਮਾਜ ਨੇ ਸਵਾਗਤ ਕੀਤਾ, ਸਾਰੇ ਦੇਸ਼ ਨੇ ਸਵਾਗਤ ਕੀਤਾ। ਫਿਰ ਪਿਛਲੇ ਸਾਲ ਜਿਹੜੇ ਸਾਡੇ ਦੇਸ਼ ਦੇ 21 ਸਾਡੇ ਜਿਹੜੇ ਫੌਜੀ ਵੀਰ ਸੀਗੇ, ਜਿਹੜੇ ਪਰਮਵੀਰ ਵਿਜੇਤਾ ਸੀਗੇ, ਉਹਨਾਂ ਦੀਆਂ ਜਿਹੜੀਆਂ ਉਹਨਾਂ ਦੀਆਂ ਸੇਵਾਵਾਂ ਨੂੰ ਮੁੱਖ ਰੱਖਦੇ ਹੋਏ ਪ੍ਰਧਾਨ ਮੰਤਰੀ ਨਰਿੰਦਰ Modi ਜੀ ਨੇ 21 ਟਾਪੂਆਂ ਦਾ ਨਾਮ ਉਹਨਾਂ ਦੇ ਨਾਮ ਤੋਂ ਕੀਤਾ। ਤੇ ਫਿਰ ਇਸ ਸਿਲਸਿਲੇ ਵਿੱਚ ਸ਼੍ਰੋਮਣੀ ਕਮੇਟੀ 2017-18 ਤੋਂ ਇਹ ਮੰਗ ਉਠਾਉਂਦੀ ਰਹੀ ਹੈ ਕਿ ਯਾਨੀ ਕਿ ਜਿਹੜਾ ਡਾਕਟਰ Diwan Singh Kalepani ਦੇ ਨਾਮ ਤੋਂ ਉਹਨਾਂ ਦੀਆਂ ਸੇਵਾਵਾਂ ਦੇਖਦੇ ਹੋਏ, ਉਹਨਾਂ ਦੀ ਘਾਲਣਾ ਦੇਖਦੇ ਹੋਏ, ਸਮਾਜ ਪ੍ਰਤੀ ਉਹਨਾਂ ਦੀ ਸ਼ਹਾਦਤ ਦੇਖਦੇ ਹੋਏ ਇਹ ਇੱਕ ਟਾਪੂ ਦਾ ਨਾਮ ਡਾਕਟਰ Diwan Singh Kalepani ਜੀ ਦੇ ਨਾਮ ਤੋਂ ਰੱਖਿਆ ਜਾਵੇ। ਤੇ ਇਹ ਆਪਣੀ ਪਿਛਲੀ ਪੰਜਾਬ ਸਰਕਾਰ ਨੇ ਵੀ ਇਹਦੇ ਵਿੱਚ ਇਸ ਜਿਹੜੇ ਸਿਧਾਂਤ ਤੇ ਪਹਿਰਾ ਦਿੰਦੇ ਹੋਏ ਵੀ ਉਹਨੇ ਵੀ ਇਹ ਗੱਲ ਦਾ ਯਾਨੀ ਕਿ ਆਵਾਜ਼ ਉਠਾਈ ਸੀ। ਤੇ ਹੁਣ ਮੈਂ ਜਦੋਂ ਦਾ ਇਸ ਲਹਿਰ ਨੂੰ ਕਹਿ ਸਕਦਾ ਜੁੜਿਆ ਤਾਂ ਮੈਂ ਪਹੁੰਚ ਕੀਤੀ ਸੀਗੀ ਆਪਣੇ ਮੌਜੂਦਾ ਸਰਕਾਰ ਦੇ ਡਿਪਟੀ ਸਪੀਕਰ ਸਰਦਾਰ ਜੈਕਰਨ ਸਿੰਘ ਰੋੜੀ ਜੀ ਨਾਲ, ਤੇ ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਸੀਗਾ ਕਿ ਉਹ ਇਸ ਮੰਗ ਨੂੰ ਹੋਰ ਬੁਲੰਦ ਕਰਨਗੇ ਤੇ ਇਸ ਜਿਹੜੀ ਆ ਕਹਿ ਸਕਦੇ ਪੂਰਤੀ ਦੇ ਆਪਣੇ ਯਤਨ ਕਰਨਗੇ। ਇਸ ਦੇ ਨਾਲ ਹੀ ਕੁਝ ਮੰਗਾਂ ਹੋਰ ਸੀਗੀਆਂ ਜਿਹੜੀਆਂ ਅਸੀਂ ਚਾਹੁੰਦੇ ਹਾਂ ਕਿ ਯਾਨੀ ਕਿ ਇਹ ਹੋਣੀਆਂ ਚਾਹੀਦੀਆਂ। ਇੱਕ ਤਾਂ ਡਾਕਟਰ Diwan Singh Kalepani ਦੇ ਸ਼ਹਾਦਤ ਦਿਨ 14 ਜਨਵਰੀ ਨੂੰ ਹੁੰਦੇ, ਤੇ ਚਾਹੁੰਦੇ ਹਾਂ ਕਿ ਵਿੱਦਿਅਕ ਅਦਾਰਿਆਂ ਵਿੱਚ ਉਹ ਮਨਾਇਆ ਜਾਵੇ ਤਾਂ ਕਿ ਉਸ ਜਿਹੜੀ ਲਾਸਾਨੀ ਸ਼ਹਾਦਤ ਦਾ ਅੱਗੇ ਆਉਣ ਵਾਲੀਆਂ ਪੀੜ੍ਹੀਆਂ ਤੱਕ ਸੁਨੇਹਾ ਜਾਵੇ। ਦੂਜਾ ਜਿਹੜਾ ਇੱਕ ਯੂਨੀਵਰਸਿਟੀ ਵਿੱਚ ਨਾਮ ਦੀ ਚੇਅਰ ਸਥਾਪਿਤ ਕੀਤੀ ਜਾਵੇ। ਤੀਜਾ ਹੈਗਾ ਯਾਨੀ ਕਿ ਜਿਹੜਾ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਸਿਲੇਬਸ ਦੇ ਵਿੱਚ ਪਹਿਲਾਂ ਇੱਕ ਪਾਠ ਹੁੰਦਾ ਸੀ ਡਾਕਟਰ Kalepani ਦੇ ਉੱਤੇ, ਉਹਨਾਂ ਦੇ ਜੀਵਨ ਦੇ ਉੱਤੇ ਪਾਠ ਮੁੜ ਤੋਂ ਸਿਲੇਬਸ ਵਿੱਚ ਸ਼ਾਮਿਲ ਕੀਤਾ ਜਾਵੇ। ਤੇ ਇੱਕ ਹੋਰ ਜਿਹੜੀ ਮੰਗ ਆ ਕਿ ਜਿਹੜਾ ਪਰਿਵਾਰ ਨੇ ਉਪਰਾਲਾ ਕਰਕੇ ਸਿਰਸਾ ਵਿਖੇ ਡਾਕਟਰ Diwan Singh Kalepani museum ਜਿਹੜਾ ਉਸਾਰਿਆ ਆ, ਕਿ ਉਸ ਦਾ ਪੂਰਾ ਜਿਵੇਂ ਬੱਚੇ ਸਾਡੇ ਜੰਗੇ ਆਜ਼ਾਦੀ ਲਈ ਜਾਂਦੇ, ਜਲੰਧਰ ਦੇਖਣ ਜਾਂਦੇ ਆ ਸਕੂਲਾਂ ਕਾਲਜਾਂ ਵੱਲੋਂ, ਜਾਂ ਖਾਸ ਵਿਰਾਸਤ ਖਾਲਸਾ ਦੇਖਣ ਜਾਂਦੇ, ਜਾਂ ਸੈਂਚੁਰੀ ਦੇਖਣ ਜਾਂਦੇ ਆ। ਅਸੀਂ ਚਾਹੁੰਦੇ ਹਾਂ ਕਿ ਇੱਦਾਂ ਦੀ ਚਿੱਠੀ ਵੀ ਜਾਰੀ ਕੀਤੀ ਜਾਵੇ ਤਾਂ ਕਿ ਜਿਹੜੇ ਵੱਧ ਤੋਂ ਵੱਧ ਸਕੂਲਾਂ ਦੇ ਬੱਚੇ ਉਸ ਜਿਹੜਾ ਮਿਊਜ਼ੀਅਮ ਨੂੰ ਦੇਖ ਕੇ, ਕਿਉਂਕਿ ਸਾਰੇ ਬੱਚੇ ਅੰਡੇਮਾਨ ਜਾਂ ਨਿਕੋਬਾਰ ਨਹੀਂ ਵੀ ਜਾ ਸਕਦੇ, ਕਿਉਂਕਿ ਉਹ ਇੱਕ ਕਿਸਮ ਦਾ ਕਹਿ ਲਓ ਕਿ ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਪੰਜਾਬ ਤੋਂ ਪਹਿਲਾਂ ਦਿੱਲੀ ਜਾਂ ਬਾਈ ਏਅਰ ਜਾਣਾ ਹੋਵੇ, ਏਅਰ ਤੋਂ ਫਿਰ ਕਲਕੱਤਾ, ਕਲਕੱਤਾ ਤੋਂ ਫਿਰ ਜਾਂਦੇ ਕਿ 4-4.5 ਘੰਟੇ ਦੀ ਫਲਾਈਟ ਆ, 4-4.5 ਘੰਟੇ, ਉਹ ਕਿਸੇ ਦੇ ਬਜਟ ਵਿੱਚ ਵੀ ਨਹੀਂ ਆਉਂਦਾ ਤੇ ਇਹ ਸੌਖਾ ਨਹੀਂ ਹੈਗਾ। ਜੇ ਉਹ ਪਰ ਜੇ ਮਿਊਜ਼ੀਅਮ ਦੇਖ ਸਕਦੇ, ਉੱਥੇ ਉਹਨੀ ਮਿਊਜ਼ੀਅਮ ਵਿੱਚ ਲਾਇਬ੍ਰੇਰੀ ਆ, ਉਹਨਾਂ ਦੀ ਸਾਰੀਆਂ ਜਿਹੜੀਆਂ ਜੀਵਨ ਨੂੰ ਆ ਉਹ ਸਾਰਾ ਚਿੱਤਰ ਰਾਹੀਂ ਰੂਪਾਂ ਵੀਡੀਓਜ਼ ਹੈਗੀਆਂ ਨੇ ਕੋਲ, ਤਾਂ ਬੱਚਿਆਂ ਦੇ ਲਈ ਬਹੁਤ ਬਹੁਤ ਲਾਹੇਵੰਦ ਹੋਵੇਗਾ। ਸਾਡੀ ਆਉਣ ਵਾਲੀ ਪੀੜ੍ਹੀ ਨੂੰ ਲਾਸਾਨੀ ਸ਼ਹਾਦਤ ਬਾਰੇ ਵਧੇਰੇ ਜਾਣਕਾਰੀ ਮਿਲੇਗੀ।
ਹੂੰ ਹੂੰ ਬਿਲਕੁਲ।
ਦੇਸ਼ ਕੌਮ ਲਈ ਜਿਨ੍ਹਾਂ ਨੇ ਆਪਣੀਆਂ ਜਾਨਾਂ ਵਾਰੀਆਂ ਨੇ, ਆਪਣਾ ਆਪ ਸਮਰਪਿਤ ਕੀਤਾ, ਉਹਨਾਂ ਲਈ ਜੋ ਵੀ ਸਮਰਪਿਤ ਕੀਤਾ ਜਾਵੇ ਥੋੜ੍ਹਾ ਹੈ। ਉਹਨਾਂ ਲਈ ਜਿੰਨਾ ਵੀ ਜ਼ਿਕਰਯੋਗ ਸਥਾਨ ਬਣਾਏ ਜਾਣ ਤਾਂ ਕਿ ਅਗਲੀਆਂ ਪੀੜ੍ਹੀਆਂ ਉਹਨਾਂ ਦੀ ਜ਼ਿੰਦਗੀ ਤੋਂ, ਉਹਨਾਂ ਦੇ ਜਜ਼ਬੇ ਤੋਂ, ਉਹਨਾਂ ਦੇ ਜਲਵੇ ਤੋਂ ਸਬਕ ਸਿੱਖਣ। ਖੈਰ, ਕਿਸੇ ਵੀ ਰਾਸ਼ਟਰ ਲਈ, ਦੇਸ਼ ਲਈ, ਕੌਮ ਲਈ ਜਿਹੜੇ ਸ਼ਹੀਦ ਨੇ ਉਹ ਹਮੇਸ਼ਾ ਜਿਹੜਾ ਉਹ ਸਰਮਾਇਆ ਮੰਨੇ ਜਾਂਦੇ ਨੇ। ਡਾਕਟਰ Diwan Singh Kalepani ਵੀ ਅੱਜ ਹਿੰਦੁਸਤਾਨ ਲਈ ਇੱਕ ਸਰਮਾਇਆ। ਇਸ ਸਰਮਾਏ ਉੱਤੇ ਜਿਹੜੀ ਅੱਜ ਗੱਲਬਾਤ ਸਾਡੇ ਨਾਲ ਖਾਸ ਤੌਰ ਤੇ ਜੁੜੇ ਸਨ ਸਰਦਾਰ ਜਗਜੀਤ ਸਿੰਘ ਗਣੇਸ਼ਪੁਰ ਸਾਹਿਬ। ਸੋ ਗਣੇਸ਼ਪੁਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਵੱਡਮੁੱਲਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਠੀਕ ਹੈ ਜੀ, ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਮੈਨੂੰ ਮੌਕਾ ਦਿੱਤਾ।
e-Mission Punjabi.